ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਦੀ ਪਨੀਰੀ ਬਾਰੇ ਕਿ ਕਿੱਦਾਂ ਆਪਾਂ ਝੋਨੇ ਦੀ ਪਨੀਰੀ ਨੂੰ ਵੀਹ ਬਾਈ ਦਿਨਾਂ ਵਿੱਚ ਤਿਆਰ ਕਰ ਸਕਦੇ ਹਾਂ। ਘੱਟ ਸਮੇਂ ਦੇ ਵਿੱਚ ਪਨੀਰੀ ਤਿਆਰ ਕਰਨ ਬਾਰੇ ਜਿਹੜੇ ਪੰਜ ਚਾਰ ਨੁਕਤੇ ਆ ਤੁਹਾਡੇ ਨਾਲ ਸਾਂਝੇ ਕਰਨੇ ਅੱਜ, ਕਿਉਂਕਿ ਜਦੋਂ ਪਨੀਰੀ ਆਪਣੀ ਜ਼ਿਆਦਾ ਵੱਡੀ ਹੋ ਜਾਂਦੀ ਹੈ ਤਾਂ ਉਹਦੀਆਂ ਜੜ੍ਹਾਂ ਵਿੱਚ ਗੰਢਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹਦੇ ਨਾਲ ਆਪਣੀ ਪਨੀਰੀ ਚੱਲਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਆਪਾਂ ਨੂੰ ਕਰਨਾ ਪੈਂਦਾ। ਤਾਂ ਉਹਨਾਂ ਦਿੱਕਤਾਂ ਤੋਂ ਬਚਣ ਲਈ ਅੱਜ ਆਪਾਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਨੇ, ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਟਾਈਮ ਸਿਰ, ਸਮੇਂ ਸਿਰ ਪਹੁੰਚ ਸਕਣ ਤੇ ਤੁਸੀਂ ਵੀਡੀਓ ਤੋਂ ਲਾਹਾ ਲੈ ਸਕੋ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਥੋੜੀ ਜਿਹੀ ਲੰਬੀ ਹੋ ਸਕਦੀ ਹੈ ਕਿਸਾਨ ਵੀਰੋ, ਐਂਡ ਤੱਕ ਜ਼ਰੂਰ ਸੁਣਿਓ ਵੀਡੀਓ ਨੂੰ। ਤੇ ਆਪਾਂ ਇੱਕ ਕਨਾਲ ਦੇ ਹਿਸਾਬ ਨਾਲ ਤੁਹਾਡੇ ਨਾਲ ਇਹ ਵੀਡੀਓ ਦੇ ਵਿੱਚ ਜਿਹੜੀ ਸਾਰੀ ਗੱਲਬਾਤ ਸਾਂਝੀ ਕਰਾਂਗੇ, ਤਾਂ ਧਿਆਨ ਰੱਖਿਓ। ਤਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਆਪਾਂ ਨੂੰ ਜ਼ਮੀਨ ਦੀ ਚੋਣ ਤੋਂ ਸ਼ੁਰੂ ਕਰਨਾ ਪੈਣਾ ਕਿ ਜ਼ਮੀਨ ਦੀ ਚੋਣ ਆਪਣੀ ਜਿੱਥੇ ਆਪਾਂ ਪਨੀਰੀ ਲਾਉਣੀ ਹੈ ਕਿਹੋ ਜਿਹੀ ਜ਼ਮੀਨ ਹੋਣੀ ਚਾਹੀਦੀ ਹੈ। ਤਾਂ ਜੇਕਰ ਹੋ ਸਕੇ ਨਹਿਰੀ ਪਾਣੀ ਵਾਲੀ ਜਗ੍ਹਾ ਦੀ ਚੋਣ ਕਰੋ, ਜਿੱਥੇ ਨਹਿਰੀ ਪਾਣੀ ਦੀ ਆਪਾਂ ਨੂੰ ਸਹੂਲਤ ਹੋਵੇ, ਤਾਂ ਉਹ ਨਹਿਰੀ ਪਾਣੀ ਕਾਫੀ ਮਦਦ ਕਰਦਾ ਆਪਾਂ ਨੂੰ ਪਨੀਰੀ ਦੇ ਵਿੱਚ। ਤਾਂ ਦੂਸਰੀ ਗੱਲ, ਆਪਣੀ ਜਗ੍ਹਾ ਇਹ ਸੜਕ ਦੇ ਨੇੜੇ ਜਾਂ ਪਹੀ ਦੇ ਜਿਹੜੇ ਆਪਣੇ ਕੱਚੇ ਰਸਤੇ ਹੁੰਦੇ ਆ ਖੇਤਾਂ ਵਾਲੇ, ਉਹਨਾਂ ਤੋਂ ਥੋੜੀ ਹਟਵੀਂ ਜਗ੍ਹਾ ਹੋਣੀ ਚਾਹੀਦੀ ਹੈ, ਕਿਉਂਕਿ ਉੱਥੇ ਜਿਹੜਾ ਰੇਤਾ ਹੈ ਕਾਫੀ ਬਰੀਕ ਹੁੰਦਾ ਤੇ ਉਹ ਜਦੋਂ ਉੱਡਦਾ ਹਵਾ ਦੇ ਨਾਲ ਜਾਂ ਕਿਸੇ ਵਾਹਨ ਦੇ ਲੰਘਣ ਨਾਲ ਤਾਂ ਉੱਡ ਕੇ ਜਦੋਂ ਪਨੀਰੀ ਤੇ ਪੈਂਦਾ, ਉਹਦੇ ਨਾਲ ਪਨੀਰੀ ਦਾ ਕਾਫੀ ਨੁਕਸਾਨ ਹੁੰਦਾ। ਤੇ ਦੂਸਰੀ ਜਿਹੜੀ ਮੇਨ ਧਿਆਨ ਰੱਖਣ ਵਾਲੀ ਗੱਲ ਹੈ, ਜਿਹੜੇ ਆਪਣੇ ਖਾਲੇ ਹੁੰਦੇ ਆ ਪਾਣੀ ਵਾਲੇ, ਉਹਨਾਂ ਤੋਂ ਵੀ ਆਪਾਂ ਦੋ ਢਾਈ ਕਰਮੇ ਜਿਹੜੀ ਪਨੀਰੀ ਵਾਲੀ ਜਗ੍ਹਾ ਹੈ ਉਹ ਹਟਵੀਂ ਰੱਖਣੀ ਹੈ, ਕਿਉਂਕਿ ਖਾਲਿਆਂ ਦੇ ਨਾਲ ਜਿਹੜੀ ਆਪਾਂ ਆਮ ਦੇਖਣ ਨੂੰ ਮਿਲਦਾ ਕਿ ਨੀਮਾਟੋਡ ਦੀ ਸਮੱਸਿਆ ਜ਼ਿਆਦਾ ਪੈਂਦੀ ਹੈ ਆਮ ਵਾਹਣਾਂ ਦੇ ਨਾਲੋਂ। ਤਾਂ ਇਹ ਖਾਲਿਆਂ ਤੋਂ ਵੀ ਨਾਲ ਖਾਲਿਆਂ ਦੇ ਨਾਲੋਂ ਵੀ ਆਪਾਂ ਨੂੰ ਹਟਵੀਂ ਰੱਖਣੀ ਪੈਣੀ ਹੈ ਥੋੜੀ ਜਗ੍ਹਾ ਆਪਣੀ। ਤੇ ਤੀਸਰੀ ਜਿਹੜੀ ਖਾਸ ਗੱਲ ਹੈ, ਉਹ ਜਿਹੜੇ ਆਪਣੇ ਹਾਈਟ ਵਾਲੀਆਂ ਫਸਲਾਂ ਜਾਂ ਚਾਰੇ ਵਾਲੀਆਂ ਫਸਲਾਂ, ਉਹਨਾਂ ਤੋਂ ਵੀ ਥੋੜੀ ਆਪਾਂ ਨੂੰ ਹਟਵੀਂ ਜਗ੍ਹਾ ਇਹ ਜਿਹੜੀ ਪਨੀਰੀ ਵਾਲੀ ਰੱਖਣੀ ਚਾਹੀਦੀ ਹੈ। ਤਾਂ ਇਹ ਤਾਂ ਹੋ ਗਈ ਜ਼ਮੀਨ ਦੀ ਗੱਲ। ਤਾਂ ਇਸ ਤੋਂ ਦੂਸਰੇ ਨੰਬਰ ਤੇ ਜਿਹੜੀ ਗੱਲ ਆਉਂਦੀ ਹੈ ਜ਼ਮੀਨ ਦੀ ਤਿਆਰੀ ਦੀ, ਕਿਸਾਨ ਵੀਰੋ ਜਿਹੜੀ ਜ਼ਮੀਨ ਦੀ ਤਿਆਰੀ ਆਪਾਂ ਨੂੰ ਪਨੀਰੀ ਵਾਲੀ ਜਗ੍ਹਾ ਦੀ ਉਹ ਘੱਟੋ ਘੱਟ ਪੰਦਰਾਂ ਵੀਹ ਦਿਨ ਪਹਿਲਾਂ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਇਸੇ ਗੱਲ ਕਰਕੇ ਮੈਂ ਇਹ ਵੀਡੀਓ ਤੁਹਾਡੀ ਪਹਿਲਾਂ ਬਣਾ ਰਿਹਾ ਕਾਫੀ ਦਿਨ ਪਨੀਰੀ ਲਾਉਣ ਤੋਂ, ਤਾਂ ਕਿ ਤੁਸੀਂ ਟਾਈਮ ਸਿਰ ਆਪਣੀ ਜ਼ਮੀਨ ਦੀ ਜਿਹੜੀ ਤਿਆਰੀ ਉਹ ਕਰ ਸਕੋ। ਜ਼ਮੀਨ ਦੀ ਤਿਆਰੀ ਦੇ ਵਿੱਚ ਪਹਿਲੀ ਮੇਨ ਗੱਲ ਤਾਂ ਕਿਸਾਨ ਵੀਰੋ ਇਹੀ ਹੈ ਕਿ ਆਪਾਂ ਗਲੀ ਸੜੀ ਰੂੜੀ ਦੀ ਖਾਦ ਆਪਾਂ ਪਾਉਣੀ ਹੈ ਪਨੀਰੀ ਵਾਲੀ ਜਗ੍ਹਾ ਦੇ ਵਿੱਚ, ਜਿਹਦੇ ਨਾਲ ਕਿ ਆਪਣੀ ਜਿਹੜੀ ਜ਼ਮੀਨ ਹੈ ਉਸ ਦੀ ਉਪਜਾਊ ਸ਼ਕਤੀ ਵੀ ਕਾਫੀ ਵੱਧਦੀ ਹੈ ਤੇ ਜਿਹੜੀ ਪਨੀਰੀ ਵਾਲੀ ਜਗ੍ਹਾ ਉਹ ਵੀ ਪੋਲੀ ਰਹਿੰਦੀ ਹੈ, ਜਿਹਦੇ ਨਾਲ ਆਪਾਂ ਨੂੰ ਪਨੀਰੀ ਪੱਟਣ ਵੇਲੇ ਕਾਫੀ ਆਸਾਨੀ ਨਾਲ ਪਨੀਰੀ ਉਸ ਖੇਤ ਦੇ ਵਿੱਚੋਂ ਪੱਟੀ ਜਾਂਦੀ ਹੈ। ਤੇ ਹੁਣ ਜਿਹੜੀ ਆਪਾਂ ਖਾਦਾਂ ਦੀ ਗੱਲ ਕਰ ਰਹੇ, ਜਿਹੜੇ ਬਾਜ਼ਾਰ ਚੋਂ ਆਪਾਂ ਲੈ ਕੇ ਖਾਦਾਂ ਪਾਉਣੀਆਂ ਨੇ, ਇਹ ਕਨਾਲ ਦੇ ਹਿਸਾਬ ਨਾਲ ਵੀਰੋ ਸਾਰੀ ਗੱਲਬਾਤ ਕਰੂੰਗਾ ਮੈਂ, ਤੁਸੀਂ ਨੋਟ ਕਰ ਲਿਓ। ਤਾਂ ਸਭ ਤੋਂ ਪਹਿਲਾਂ ਯੂਰੀਆ ਤਿੰਨ ਤੋਂ ਸਾਢੇ ਤਿੰਨ ਕਿਲੋ ਇੱਕ ਕਨਾਲ ਦੀ ਯੂਰੀਆ ਤੁਸੀਂ ਵਰਤ ਸਕਦੇ ਹੋ। ਉਸ ਤੋਂ ਬਾਅਦ ਸੁਪਰ ਸੱਤ ਤੋਂ ਅੱਠ ਕਿਲੋ। ਬਹੁਤ ਸਾਰੇ ਕਿਸਾਨ ਵੀਰ ਸੁਪਰ ਦੀ ਜਗ੍ਹਾ ਤੇ ਡੀ ਏ ਪੀ ਵਰਤਦੇ ਆ, ਪਰ ਕਿਸਾਨ ਵੀਰੋ ਆਮ ਦੇਖਣ ਵਿੱਚ ਆਇਆ ਕਿ ਡੀ ਏ ਪੀ ਨਾਲੋਂ ਸੁਪਰ ਦੇ ਕਾਫੀ ਸੋਹਣੇ ਰਿਜ਼ਲਟ ਮਿਲਦੇ ਆ।
ਕਿਉਂਕਿ ਸੁਪਰ ਦੇ ਵਿੱਚ ਦੋ ਤਿੰਨ ਤੱਤ ਆਪਾਂ ਨੂੰ ਐਕਸਟਰਾ ਮਿਲ ਜਾਂਦੇ ਆ ਡੀਏਪੀ ਨਾਲੋਂ, ਜਿੱਦਾਂ ਕੈਲਸ਼ੀਅਮ ਹੋ ਗਿਆ, ਇਹ ਸੁਪਰ ਦੇ ਵਿੱਚ ਹੁੰਦਾ ਹੈ, ਸਲਫਰ ਹੋ ਗਿਆ, ਫਾਸਫੋਰਸ ਹੋ ਗਿਆ। ਡੀਏਪੀ ਦੇ ਵਿੱਚ ਸਿਰਫ ਨਾਈਟ੍ਰੋਜਨ ਤੇ ਫਾਸਫੋਰਸ ਹੀ ਹੁੰਦਾ, ਤਾਂ ਹੋ ਸਕੇ ਤਾਂ ਸੁਪਰ ਜ਼ਰੂਰ ਵਰਤਿਓ। ਤਿੰਨ ਤੋਂ ਸਾਢੇ ਤਿੰਨ ਕਿਲੋ ਯੂਰੀਆ, ਸੱਤ ਤੋਂ ਅੱਠ ਕਿਲੋ ਸੁਪਰ। ਜੇਕਰ ਤੁਹਾਡੇ ਕੋਲ ਇੱਕੀ ਪਰਸੈਂਟ ਵਾਲੀ ਜ਼ਿੰਕ ਹੈ ਤਾਂ ਪੰਜ ਕਿਲੋ ਤੱਕ, ਜੇਕਰ ਤੇਤੀ ਪਰਸੈਂਟ ਵਾਲੀ ਹੈ ਤਾਂ ਤਿੰਨ ਕਿਲੋ ਤੱਕ ਕਨਾਲ ਦੀ ਇਹ ਵਰਤਣੀ ਹੈ। ਇਸ ਤੋਂ ਬਾਅਦ ਜਿਹੜੀ ਯੂਰੀਆ ਦੀ ਦੂਸਰੀ ਡੋਜ਼ ਦੇਣੀ ਹੈ ਉਹ ਗਿਆਰਾਂ ਤੋਂ ਬਾਰਾਂ ਦਿਨ ਤੇ ਆਪਾਂ ਦੇ ਸਕਦੇ ਹਾਂ। ਇਹ ਹੋ ਗਈ ਵੀਰੋ ਖਾਦਾਂ ਦੀ ਗੱਲ। ਇਸ ਤੋਂ ਬਿਨਾਂ ਇੱਕ ਦੇਸੀ ਨੁਕਤਾ ਹੈ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਹੈ, ਉਹ ਹੈਗਾ ਸਰ੍ਹੋਂ ਦੀ ਖਲ ਬਾਰੇ। ਬਹੁਤੇ ਕਿਸਾਨ ਵੀਰ ਪਿਛਲੇ ਸਮੇਂ ਤੋਂ ਵਰਤ ਵੀ ਰਹੇ ਨੇ, ਪਰ ਕਿਸਾਨ ਵੀਰੋ ਉਹਨੂੰ ਵਰਤਣ ਦੇ ਵਿੱਚ ਆਪਾਂ ਇੱਕ ਛੋਟੀ ਜਿਹੀ ਗਲਤੀ ਕਰਦੇ ਹਾਂ, ਕਿਉਂਕਿ ਆਪਾਂ ਜਿਹੜੀ ਸਰ੍ਹੋਂ ਦੀ ਖਲ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਆਪਾਂ ਪਨੀਰੀ ਲਾਉਂਦੇ ਹਾਂ ਉਸੇ ਵੇਲੇ ਆਪਾਂ ਖੇਤ ਦੇ ਵਿੱਚ ਇਹਨੂੰ ਪਾਉਂਦੇ ਹਾਂ। ਪਰ ਜੇਕਰ ਤੁਸੀਂ ਕਿਸਾਨ ਵੀਰੋ ਸਰ੍ਹੋਂ ਦੀ ਖਲ ਵਰਤਣੀ ਤਾਂ ਇੱਕ ਗੱਲ ਨੋਟ ਕਰਕੇ ਰੱਖਿਓ, ਸਰ੍ਹੋਂ ਦੀ ਖਲ ਪਹਿਲੀ ਗੱਲ ਤਾਂ ਇੱਕ ਮਰਲੇ ਮਗਰ ਇੱਕ ਕਿਲੋ ਤੱਕ ਆਪਾਂ ਵਰਤਣੀ ਹੈ, ਪਰ ਇਹ ਵਰਤਣੀ ਕਦੋਂ ਹੈ? ਪਨੀਰੀ ਬੀਜਣ ਤੋਂ ਲਗਭਗ ਇੱਕ ਹਫ਼ਤਾ ਪਹਿਲਾਂ ਖੇਤ ਦੇ ਵਿੱਚ ਆਪਾਂ ਪਾਉਣੀ ਹੈ। ਅਠਾਰਾਂ ਤੋਂ ਵੀਹ ਕਿਲੋ ਤੱਕ ਆਪਾਂ ਕਨਾਲ ਦੀ ਪਾ ਸਕਦੇ ਹਾਂ, ਪਰ ਪਾਉਣੀ ਕਦੋਂ ਹੈ? ਪਨੀਰੀ ਲਾਉਣ ਤੋਂ ਲਗਭਗ ਇੱਕ ਹਫ਼ਤਾ ਪਹਿਲਾਂ। ਫਿਰ ਇਹਦਾ ਆਪਾਂ ਨੂੰ ਰਿਜ਼ਲਟ ਜਿਹੜਾ ਬਹੁਤ ਸੋਹਣਾ ਦੇਖਣ ਨੂੰ ਮਿਲਦਾ, ਕਿਉਂਕਿ ਜਦੋਂ ਤੱਕ ਆਪਾਂ ਪਨੀਰੀ ਲਾਉਂਦੇ ਹਾਂ ਉਦੋਂ ਤੱਕ ਇਹ ਆਪਣਾ ਕੰਮ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੰਦੀ ਹੈ। ਸੋ ਇਹ ਇਸ ਤਰ੍ਹਾਂ ਇਹ ਜਿਹੜੀ ਸਰ੍ਹੋਂ ਦੀ ਖਲ ਆਪਾਂ ਵਰਤਣੀ ਹੈ। ਤੇ ਹੁਣ ਵੀਰੋ ਆਪਾਂ ਇਹ ਜਿਹੜੀ ਵੀਡੀਓ ਬਣਾ ਰਹੇ ਹਾਂ ਦੋ ਹਜ਼ਾਰ ਚੌਵੀ ਦੇ ਵਿੱਚ ਬਣਾ ਰਹੇ ਹਾਂ, ਤੇ ਇਹਨਾਂ ਇਸ ਸਾਲ ਦੇ ਵਿੱਚ ਤੁਸੀਂ ਜਿਹੜੀ ਆਪਣੇ ਦਰਮਿਆਨੇ ਸਮੇਂ ਵਾਲੀ ਕਿਸਮਾਂ ਲਾਉਣੀ ਹੈ ਉਹਨਾਂ ਦੀ ਤੁਸੀਂ ਪੌਦ ਸ਼ੁਰੂ ਕਰ ਸਕਦੇ ਹੋ। ਪੱਚੀ ਮਈ ਤੋਂ ਬਾਅਦ ਬਾਅਦ ਪੌਦ ਜਿਹੜੀ ਬੀਜਣੀ ਪਨੀਰੀ ਸ਼ੁਰੂ ਕਰ ਸਕਦੇ ਹੋ। ਇਸ ਤੋਂ ਬਾਅਦ ਜਿਹੜੀ ਬਾਸਮਤੀ ਦੀ ਕਿਸਮਾਂ ਜਾਂ ਘੱਟ ਸਮੇਂ ਵਾਲੀ ਕਿਸਮਾਂ ਜਿੱਦਾਂ ਇੱਕ ਸੌ ਛੱਬੀ ਜਾਂ ਇੱਕ ਸੌ ਇਕੱਤੀ ਵਗੈਰਾ ਹੋ ਗਈਆਂ, ਉਹ ਤੁਸੀਂ ਦਸ ਜੂਨ ਤੋਂ ਬਾਅਦ ਜਿਹੜੀ ਪਨੀਰੀ ਲਾਉਣੀ, ਪਨੀਰੀ ਬੀਜਣੀ ਸ਼ੁਰੂ ਕਰ ਸਕਦੇ ਹੋ। ਇਹ ਜਿਹੜੇ ਪੰਜ ਚਾਰ ਤਿੰਨ ਚਾਰ ਗੱਲਾਂ ਤੁਹਾਡੇ ਨਾਲ ਸਾਂਝੇ ਕਰੇ ਨੁਕਤੇ ਕਿਸਾਨ ਵੀਰੋ, ਇਹਨਾਂ ਨੂੰ ਤੁਸੀਂ ਅਪਣਾ ਕੇ ਤਾਂ ਥੋੜੇ ਦਿਨਾਂ ਦੇ ਵਿੱਚ ਪਨੀਰੀ ਤਿਆਰ ਕਰ ਸਕਦੇ ਹੋ। ਇਸ ਤੋਂ ਬਿਨਾਂ ਜਿਹੜਾ ਬੀ ਵਗੈਰਾ ਕਿੰਨਾ ਵਰਤਣਾ ਹੈ, ਕਿਸ ਤਰ੍ਹਾਂ ਸੋਧਣਾ ਹੈ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਕਾਫੀ ਲੰਮੀ ਵੀਡੀਓ ਹੋ ਗਈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕਣ। ਤਾਂ ਜੇਕਰ ਵੀਡੀਓ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।